ਸਤਿ ਸ਼੍ਰੀ ਅਕਾਲ ਜੀ, ਸਵਾਗਤ ਹੈ ਤੁਹਾਡਾ ਆਪਣੇ YouTube channel ਤੇ Facebook page Brar dairy farm Moga ਤੇ ਜੀ। ਜੇ ਕਿਸੇ ਵੀਰ ਨੇ ਵੀਡੀਓ ਬਣਵਾਉਣੀ ਹੋਵੇ ਤਾਂ ਮੇਰੇ ਨਾਲ ਸੰਪਰਕ ਕਰ ਸਕਦਾ। ਮੇਰਾ ਮੋਬਾਈਲ ਨੰਬਰ ਅਠਾਸੀ ਸੱਤ ਛੱਬੀ ਦਸ ਸੱਤ ਸੌ ਅਠੱਤਰ ਜੀ। ਅੱਜ ਦੀ ਵੀਡੀਓ ਪਿੰਡ ਨਾਰ ਖੋਟੇ ਜੀ, ਤਹਿਸੀਲ ਤੇ ਜ਼ਿਲ੍ਹਾ ਬਾਈ ਨੂੰ ਪੈਂਦਾ ਜੀ ਮੋਗਾ, ਨੇੜੇ ਪਿੰਡ ਸਿੰਘਾਂ ਵਾਲਾ ਰਹਿ ਜਾਂਦਾ ਜੀ। ਅੱਜ ਦੀ ਵੀਡੀਓ 'ਚ ਦੋ ਨਗ ਆ, ਜਿਨ੍ਹਾਂ ਚੋਂ ਇੱਕ ਗੱਭਣ ਆ ਤੇ ਇੱਕ ਸੂਇਆ ਸਵਾਇਆ। ਮੁੱਲ ਰੇਟ ਜਮਾ ਛੋਟੇ ਛੋਟੇ ਰਹਿਣ ਵਾਲੇ ਆ। ਡਿਟੇਲ ਤੁਹਾਨੂੰ ਬਾਈ ਤੋਂ ਲੈ ਕੇ ਦੇਵਾਂਗਾ, ਤਸੱਲੀ ਵਰਕ ਤੁਸੀਂ ਕਰਨੀ ਆ, ਨੰਬਰ ਸਕਰੀਨ ਤੇ ਚੱਲੂਗਾ। ਸਤਿ ਸ਼੍ਰੀ ਅਕਾਲ ਜੀ, ਨਾਮ ਤੇ ਐਡਰੈਸ ਦੱਸ ਦਿਓ ਜੀ।
ਸਤਿ ਸ਼੍ਰੀ ਅਕਾਲ ਬਾਈ ਜੀ। ਨਾਮ ਸੁਖਬੀਰ ਸਿੰਘ, ਪਿੰਡ ਨਾਲ ਖੋਟੇ ਵਿੱਚ, ਜ਼ਿਲ੍ਹਾ ਮੋਗਾ।
ਮੋਬਾਈਲ ਨੰਬਰ ਜੀ।
ਅਠਾਨਵੇਂ ਇਕਤਾਲੀ ਬਿਆਸੀ ਚਾਰ ਤੇਰਾਂ।
ਠੀਕ ਆ, ਮੋਗੇ ਤੋਂ ਕਿੰਨੀ ਕੁ ਵਾਟ ਆਪਣਾ ਜੀ ਪਿੰਡ?
ਮੋਗੇ ਤੋਂ ਹੈਗਾ ਬਈ ਦਸ ਕਿਲੋਮੀਟਰ ਵਾਰ ਸਾਈਡ ਤੇ, ਬਾਗੜ ਤੋਂ ਵੀ ਦਸ ਗਿਆਰਾਂ ਕਿਲੋਮੀਟਰ ਵਿਚਾਲੇ ਜੀ।
ਤੇ ਬਾਗੇ ਵਾਲੇ ਤੋਂ ਵਿਚਾਲੇ ਜਿਹੀ ਆ ਜਾਂਦਾ। ਠੀਕ ਆ ਵੀਰੇ, ਨੇੜੇ ਸਿੰਘਾਂ ਵਾਲਾ ਰਹਿ ਜਾਂਦਾ ਜੀ।
ਹਾਂ ਹਾਂ
ਇਧਰੋਂ ਸੂਈ ਸਵਾਈ ਤੋਂ ਸ਼ੁਰੂ ਕਰਦੇ ਆ ਵੀਰੇ।
ਹਾਂ।
ਸੂਆ ਕਿੰਨਵਾਂ ਜੀ?
ਇਹ ਪਹਿਲਣ ਸੂਈ ਆ ਵੀਰੇ, ਦੰਦੋਂ ਚੌਗੀ ਹੋਈ ਆ।
ਦੰਦੋ ਜੀ। ਠੀਕ ਆ, ਕਦੋਂ ਸੂਈ ਹੈ ਜੀ ਇਹ?
ਇਹ ਮਹੀਨੇ ਕੁ ਦੀ ਸੂਈ ਆ ਬਈ, ਮਗਰ ਕੱਟੀ ਆ ਵੀਰੇ।
ਬੱਚਾ ਕੀ ਹੈ ਜੀ? ਕੱਟੀ ਆ। ਠੀਕ ਆ, ਬੱਚੇ ਤੇ ਹੀ ਮਿਲਦੀ ਹੈ ਜੀ।
ਹਾਂਜੀ, ਬੱਚੇ ਦੇ ਵੀਰੇ।
ਕਿੰਨਾ ਦੁੱਧ ਜੋਕ ਕੇ ਦੇ ਦੋਗੇ?
ਬਈ ਦੁੱਧ ਅਗਲੇ ਦੇ ਘਰੇ ਆਪਾਂ ਵੀ ਚੋ ਕੇ ਲਏ ਬਾਰਾਂ ਕਿਲੋ, ਤੇ ਹੁਣ ਝੋਟੀ ਨੇ ਹਲੇ ਪੱਠੇ ਪੁੱਠੇ ਨੀ ਖਾਦੇ, ਜੀ ਨਹੀਂ ਖਾਦਾ।
ਠੀਕ ਆ, ਜੀ ਨਹੀਂ ਲਾਇਆ।
ਨੌ ਸਾਢੇ ਨੌ ਦਸ ਨੌ ਕਿਲੋ ਦੁੱਧ ਮੰਨ ਕੇ ਚੱਲੋ ਹੈ।
ਨੌ ਤੋਂ ਦਸ ਮੰਨ ਕੇ ਆ ਜੇ।
ਹਾਂ ਹਾਂਜੀ ਹਾਂਜੀ ਬਈ, ਹਾਂਜੀ ਹਾਂਜੀ ਪੂਰੀ ਬਈ, ਪੂਰੀ ਗਾਰੰਟੀ ਬਈ।
ਠੰਡੀ ਸੀਲ ਆ ਜੀ ਪੂਰੀ, ਥਣਾਂ ਦੀ ਭਾਰ ਪਿੱਛੇ ਦੀ। ਠੀਕ ਆ, ਤੋਰ ਕੇ ਦਿਖਾ ਦੀ ਵੀਰੇ। ਥੋੜੀ ਜਿਹੀ ਬੂਰੀ 'ਚ ਟੱਚ ਪੈਂਦਾ ਜੀ। ਸੂਆ ਪਹਿਲਾ ਸੂਈ ਆ, ਆ ਬੱਚਾ ਤੁਹਾਡੇ ਸਾਹਮਣੇ ਆ, ਇੱਕ ਮਹੀਨੇ ਦੀ ਸੂਈ ਆ ਜੀ। ਦੁੱਧ ਬਾਈ ਦੱਸਦਾ ਆਪਾਂ ਤਾਂ ਲੈ ਕੇ ਆਏ ਸੀ ਬਾਰਾਂ ਕਿਲੋ ਚੋ ਕੇ। ਪਸ਼ੂ ਓਪਰਾ ਕਰ ਜਾਂਦਾ ਨਵੇਂ ਥਾਂ ਜੀ। ਅੱਜ ਨੌ ਤੋਂ ਦਸ ਕਿਲੋ ਕੋਈ ਵੀਰ ਜੋਖ ਕੇ ਲਿਜਾ ਸਕਦਾ, ਦੋ ਟਾਈਮ, ਚਾਰ ਟਾਈਮ, ਛੇ ਟਾਈਮ ਚਵਾਈ ਕਰ ਸਕਦਾ। ਤੇ ਬੱਚਾ ਵੀ ਤੁਹਾਨੂੰ ਮਗਰ ਕੱਟੀ ਮਿਲ ਜਾਣੀ ਆ। ਥਣਾਂ ਦੇ ਸਾਈਜ਼ ਵੀ ਸੋਹਣੇ ਆ, ਗੈਪ ਤੇ ਲੱਗੇ ਆ, ਹੱਥੀ ਚਵਾਈ ਵਾਲਾ ਥਣ ਆ, ਬਾਕੀ ਚਾਰ ਹੀ ਥਣ, ਹੋਰ ਸ਼ਾਕ ਭੋਰਾ ਵੀ ਨਹੀਂ। ਇੱਕ ਨਾ ਨਾ ਇੱਕ ਨਾ ਫ੍ਰੀ ਹੋ ਜਾਣਾ, ਮਗਰ ਬੱਚਾ ਤੁਹਾਨੂੰ ਕੱਟੀ ਮਿਲ ਜਾਣੀ ਆ। ਥਣ ਤੁਸੀਂ ਨੇੜੇ ਤੋਂ ਚੈੱਕ ਕਰ ਲਓ, ਪੂਰਾ ਟੌਪ ਦਾ ਤੇ ਸੋਹਣਾ ਥਣ ਆ, ਹੱਥੀ ਚਵਾਈ ਵਾਲਾ, ਕੋਈ ਆਏ ਨਹੀਂ ਵੀਰੇ, ਬਾਹਲਾ ਵੱਡਾ ਨਹੀਂ, ਬਾਹਲਾ ਛੋਟਾ ਨਹੀਂ। ਜਾਇਜ਼ ਜਿਹੇ ਰੁਪਈਏ ਜਿਹੜੇ ਲੈਣੇ ਆ ਜੀ, ਜਿਹੜੇ ਫਿਕਸ ਰੇਟ ਜੀ ਇਹਦਾ,
ਫੈਕਸ ਬਈ ਮੰਗਣ ਜਿੰਨਾ ਮਰਜ਼ੀ, ਪਚਾਸੀ ਹਜ਼ਾਰ ਚ ਛੋਟ ਛੱਪਾ ਕਰ ਦਾਂਗੇ ਬਈ।
ਕੱਲਾ ਛੋੜ ਹੀ ਹੋਣਾ, ਕੋਈ ਸੌਦੇ 'ਚ ਨਾ ਪਵੇ।
ਹਾਂਜੀ ਬਈ, ਨਹੀਂ ਨਹੀਂ ਸੌਦੇ ਚ ਨਾ ਪਵੇ ਬਈ ਕੋਈ।
ਜਿਹੜੇ ਲੈਣੇ ਆ ਆਪਾਂ ਉਹੀ ਦੱਸੇ ਆ।
ਹਾਂ ਲੈਣੇ ਦੱਸੇ ਬਈ ਆਪਾਂ।
ਠੀਕ ਹੈ ਜੀ, ਪਚਾਸੀ ਹਜ਼ਾਰ ਚੋਂ ਬਾਈ ਕਹਿੰਦਾ ਛੋੜ ਛੱਪਾ ਕਰ ਦਾਂਗੇ, ਜਿਹੜੇ ਲੈਣੇ ਆ ਉਹੀ ਦੱਸੇ ਆ।
ਹਾਂਜੀ ਬਈ,
ਕੋਈ ਵੀਰ ਇਹ ਨਾ ਬਈ ਸੌਦੇ 'ਚ ਜਾਨੀ ਪੰਜਾਹ, ਪਚਵੰਜਾ, ਸੱਠ 'ਚ ਫਿਰਦਾ ਰਵੇ ਜੀ।
ਹਾਂਜੀ ਹਾਂਜੀ ਬਈ।
ਠੀਕ ਹੈ ਵੀਰੇ, ਦੋ ਨੰਬਰ ਇਹਦਾ ਸੂਆ ਕਿੰਨਾ ਜੀ?
ਇਹਦਾ ਤੀਜਾ ਸੂਆ ਸੂਣੀ ਆ ਬਈ,
ਠੀਕ ਹੈ ਜੀ, ਸਮਾਂ ਕਿੰਨਾ ਲੈਂਦੀ ਹੈ ਜੀ?
ਸਮਾਂ ਬਈ ਚਾਰ ਪੰਜ ਦਿਨ ਲਊ, ਤਿਆਰੀਆਂ ਚ ਬਈ।
ਤਿਆਰੀਆਂ ਜੀ ਆ। ਠੀਕ ਆ, ਕਿੰਨਾ ਪਾਜੂ ਦੁੱਧ ਜੀ?
ਦੁੱਧ ਅਗਲੇ ਨੇ ਚੌਦਾਂ ਕਿਲੋ ਦੱਸਿਆ, ਆਪਾਂ ਤੇਰਾਂ ਦੀ ਗਾਰੰਟੀ ਦਿੰਦੇ, ਪੂਰੀ ਗਾਰੰਟੀ ਬਈ, ਪੂਰੀ ਗਾਰੰਟੀ।
ਥਣਾ ਦੀ ਭਾਰ ਪਿੱਛੇ ਦੇ। ਠੀਕ ਆ ਜੀ, ਤੋੜ ਕੇ ਦਿਖਾ ਦਿਓ ਵੀਰੇ। ਤੇ ਇਹਦੇ ਵੀਰੇ ਆ ਸਿਰ ਤੇ ਵੈਸੇ ਹੀ ਆ ਮਾੜਾ ਜਿਹਾ ਸਿਮਕਣਾ ਜਿਹਾ ਆ ਵੈਸੇ ਜਿਵੇਂ।
ਹਾਂਜੀ ਵੈਸੇ ਹੀ ਆ ਬਈ, ਜਮਾਂਦਰੂ ਆ। ਨਹੀਂ ਨਹੀਂ ਕੋਈ ਨਹੀਂ ਦੁਖਦਾ ਦੁਖਦਾ ਲੋ ਬਈ।
ਠੀਕ ਆ, ਉਦਾਂ ਹੀ ਆ, ਥੋੜਾ ਜਿਹਾ ਕਿਸੇ ਕਾਰਨ ਸੱਟ ਫੇਟ ਹੋ ਵੱਜੀ ਹੋਊ ਪਹਿਲਾਂ ਛੋਟੀ ਹੁੰਦੀ ਤੇ ਹੁਣ ਕੋਈ ਦਿੱਕਤ ਨਹੀਂ ਜੀ, ਹੁਣ ਓਕੇ ਆ।
ਹਾਂਜੀ
ਲਗਭਗ ਸਮਾਂ ਹਜੇ ਲੈ ਜੂ ਡੇਟ ਮੁਤਾਬਕ ਤਿੰਨ ਚਾਰ ਦਿਨ, ਇੱਕ ਦੋ ਦਿਨ ਵੱਧ ਵੀ ਸਕਦੇ ਆ, ਘੱਟ ਵੀ ਸਕਦੇ ਆ। ਮੋੜ ਲਈ ਵੀਰੇ, ਤਿਆਰੀ ਸੋਹਣੀ ਕਰੀ ਆਉਂਦੀ ਆ। ਬਾਈ ਦੱਸਦਾ ਕਿ ਲਗਭਗ ਤੇਰਾਂ ਚੌਦਾਂ ਕਿਲੋ ਦੁੱਧ ਦੀ ਉਮੀਦ ਆ।
ਉਹਨਾਂ
ਬਾਕੀ ਦੁੱਧ ਹੁੰਦਾ ਵੀਰੇ ਸੇਵਾ ਦਾ, ਜਿਹੜੀ ਮੇਨ ਗੱਲ ਆ। ਭਾਰ ਪਿੱਛੇ ਦੀ ਫੁੱਲ ਗਾਰੰਟੀ ਹੋਊਗੀ, ਬੇਫਿਕਰ ਹੋ ਜੋ। ਸੋਹਣਾ ਫਿਟਨੈਸ ਵਾਲਾ ਹਵਾਨਾ, ਸੋਹਣਾ ਮੋਟਾ ਥਣ ਆ ਜੀ। ਦਿਨ ਇੱਕ ਦੋ ਦਿਨ ਵੱਧ ਵੀ ਸਕਦੇ ਆ ਜੀ। ਬਾਕੀ ਥਣ ਤੁਹਾਨੂੰ ਨੇੜੇ ਤੋਂ ਚੈੱਕ ਕਰਾ ਦਿੰਨੇ ਆ। ਠੰਡੀ ਸੀਲ ਫੁੱਲ ਆ ਬੇ। ਤੇ ਡਿਮਾਂਡ ਕੀ ਰਹਿਣ ਵਾਲੀ ਹੈ ਜੀ ਇਹਦੀ?
ਬਈ ਡਿਮਾਂਡ ਇਹਦੀ ਹੈਗੀ ਆ, ਜਿੰਨਾ ਮਰਜ਼ੀ ਮੰਗੀ ਜਾਈਏ, ਆਪਾਂ ਇੱਕ ਪੱਚੀ ਮੰਗੀ ਜਾਈਏ, ਇੱਕ ਦਸ ਦੀ ਦੇਣੀ ਆ।
ਯੈਸ ਨੋ?
ਯੈਸ ਨੋ ਬਈ, ਛੋਟ ਛੱਪਾ ਕਰ ਦਾਂਗੇ ਵਿੱਚੋਂ।
ਠੀਕ ਆ, ਬਾਹਲਾ ਨਹੀਂ ਕੋਈ ਇਹਦੇ ਚ।
ਹਾਂਜੀ, ਬਾਹਲਾ ਨਹੀਂ ਬਈ। ਹਾਂਜੀ ਹਾਂਜੀ ਹਾਂ।
ਠੀਕ ਆ, ਜਾਇਜ਼ ਡਿਮਾਂਡ ਹੁੰਦੀ ਹੈ ਜੀ ਬਾਈ ਦੀ। ਪਹਿਲਾਂ ਵੀ ਆਪਾਂ ਵੀਡੀਓ ਕਵਰ ਕੀਤੀ ਆ। ਇੱਕ ਲੱਖ ਦਸ ਹਜ਼ਾਰ ਰੁਪਏ ਚੋਂ ਮਾਣ ਤਾਣ ਹੋ ਜਾਊਗਾ ਜੀ। ਬਾਕੀ ਜਿਹਨੂੰ ਨਗ ਪਸੰਦ ਆਊਗਾ, ਨੰਬਰ ਸਕਰੀਨ ਤੇ ਲਗਾਤਾਰ ਚੱਲੂਗਾ ਜੀ। ਧੰਨਵਾਦ।